ਦਿੱਲੀ ਤੋਂ ਆਪਣੇ ਬੇਟੇ ਨੂੰ ਮਿਲਣ ਪਹੁੰਚੇ ਇੱਕ ਵਿਅਕਤੀ ਦੀ ਰੇਲਵੇ ਸਟੇਸ਼ਨ ਤੇ ਦਿਲ ਦਾ ਦੌਰਾ ਪੈਣ ਦੇ ਨਾਲ ਹੋਈ ਦੁਖਦ ਮੌਤ। ਸਹਾਰਾ ਜਨਸੇਵਾ ਦੇ ਵੱਲੋਂ ਲਾਸ਼ ਨੂੰ ਪਹੁੰਚਾਇਆ ਗਿਆ ਸਰਕਾਰੀ ਹਸਪਤਾਲ ਪੋਸਟਮਾਰਟਮ ਦੇ ਲਈ, ਜੀਆਰਪੀ ਪੁਲਿਸ ਨੂੰ ਦਿੱਤੀ ਗਈ ਸੂਚਨਾ। ਸਹਾਰਾ ਜਨਸੇਵਾ ਦੇ ਵਰਕਰ ਰਜਿੰਦਰ ਕੁਮਾਰ ਦੇ ਵੱਲੋਂ ਉਕਤ ਸਾਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਉਹਨਾਂ ਪਾਸ ਸੂਚਨਾ ਆਈ ਸੀ ਕਿ ਇੱਕ ਵਿਅਕਤੀ ਰੇਲਵੇ ਸਟੇਸ਼ਨ ਤੇ ਡਿੱਗ ਪਿਆ ਹੈ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਅਤੇ ਜੀਆਰਪੀ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ, ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਮੋਰਚਰੀ ਘਰ ਦੇ ਵਿੱਚ ਪਹੁੰਚਾਇਆ ਗਿਆ ਹੈ। ਪੂਰਾ ਮਾਮਲਾ ਤੁਹਾਨੂੰ ਸੁਣਵਾਉਂਦੇ ਹਾਂ ਮੌਕੇ ਤੇ ਮੌਜੂਦ ਸਹਾਰਾ ਜਨਸੇਵਾ ਦੇ ਵਰਕਰ ਰਜਿੰਦਰ ਕੁਮਾਰ ਦੀ ਹੀ ਜ਼ੁਬਾਨੀ।
ਮੇਰਾ ਨਾਮ ਰਜਿੰਦਰ ਕੁਮਾਰ ਹੈ, ਮੈਂ ਸਹਾਰਾ ਜਨ ਸੇਵਾ ਦਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ ਉੱਤੇ ਫੋਨ ਆਇਆ ਸੀ ਕਿ ਬਠਿੰਡਾ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਨੰਬਰ 4 ਤੇ ਕੋਈ ਬੰਦਾ ਗਿਰ ਗਿਆ ਹੈ। ਸੂਚਨਾ ਪ੍ਰਾਪਤ ਹੁੰਦੇ ਹੀ ਸਹਾਰਾ ਜਨ ਸੇਵਾ ਦੀ life saving helpline brigade team Rajinder Kumar ਆਪਣੀ ਐਂਬੂਲੈਂਸ ਲੈ ਕੇ ਘਟਨਾ ਸਥਲ ਤੇ ਪਹੁੰਚਿਆ ਤੇ ਦੇਖਿਆ ਇੱਕ ਵਿਅਕਤੀ ਜਿਸ ਦੀ ਉਮਰ 50 ਤੋਂ 55 ਸਾਲ ਜਾਪਦੀ ਸੀ ਤੇ ਉਸ ਵਿਅਕਤੀ ਦੀ ਘਟਨਾ ਸਥਲ ਤੇ ਮੌਤ ਹੋ ਚੁੱਕੀ ਸੀ। ਸੂਤਰਾਂ ਤੋਂ ਹਵਾਲੇ ਤੋਂ ਪਤਾ ਚੱਲਿਆ ਕਿ ਇਹ ਹਾਰਟ ਅਟੈਕ ਨਾਲ ਇਹਦੀ ਮੌਤ ਹੋਈ ਹੈ ਤੇ ਉੱਥੇ ਹੀ ਉਸ ਵਿਅਕਤੀ ਦੇ ਨਾਲ ਇੱਕ 12-13 ਸਾਲ ਦਾ ਉਹਦਾ ਪੋਤਾ ਸੀਗਾ ਨਾਲ, ਤੇ ਪੋਤੇ ਦੇ ਕਹਿਣ ਤੋਂ ਮੁਤਾਬਿਕ ਇਹ ਵਿਅਕਤੀ ਦਿੱਲੀ ਦਾ ਰਹਿਣ ਵਾਲਾ ਹੈ। ਮੁਕਤਸਰ ਇਹ ਮੇਲਿਆਂ ਦੇ ਉੱਤੇ ਕੱਪ ਪਲੇਟਾਂ ਦਾ ਸਟਾਲ ਲਾਉਂਦੇ ਹਨ ਤੇ ਇਹ ਵਿਅਕਤੀ ਜਿਸ ਦੀ ਮ੍ਰਿਤੂ ਹੋਈ ਹੈ, ਇਹ ਮੁਕਤਸਰ ਆਪਣੇ ਮੁੰਡੇ ਨੂੰ, ਜਿਹੜਾ ਕਿ ਉੱਥੇ ਸਟਾਲ ਕੱਪ ਪਲੇਟ ਵੇਚਦਾ ਹੈ ਮੇਲਿਆਂ ਦੇ ਉੱਤੇ, ਆਪਦੇ ਮੁੰਡੇ ਨੂੰ ਮਿਲਣ ਆਇਆ ਸੀ ਤੇ ਮੁਕਤਸਰ ਤੋਂ ਬਠਿੰਡਾ ਬੱਸ ਦੇ ਉੱਤੇ ਆਇਆ ਸੀ ਤੇ ਬਠਿੰਡਾ ਬੱਸ ਤੋਂ ਆ ਕੇ ਫਿਰ ਬਠਿੰਡਾ ਰੇਲਵੇ ਸਟੇਸ਼ਨ ਤੇ 4 ਨੰਬਰ ਪਲੇਟਫਾਰਮ ਤੋਂ ਇਹਨਾਂ ਨੇ ਦਿੱਲੀ ਦੀ ਗੱਡੀ ਫੜਨੀ ਸੀ। ਬਠਿੰਡਾ ਰੇਲਵੇ ਸਟੇਸ਼ਨ ਤੇ ਆਉਣ ਤੇ ਇਸ ਵਿਅਕਤੀ ਨੂੰ ਹਾਰਟ ਅਟੈਕ ਆ ਗਿਆ, ਜਿਸ ਦੇ ਨਾਲ ਇਹਦੀ ਰੇਲਵੇ ਸਟੇਸ਼ਨ ਦੇ ਉੱਤੇ ਪਲੇਟਫਾਰਮ ਤੇ ਹੀ ਇਹਦੀ ਮ੍ਰਿਤੂ ਹੋ ਚੁੱਕੀ ਤੇ ਇਹਦੇ ਘਰ ਦੇ ਘਟਨਾ ਸਥਲ ਤੇ ਪਹੁੰਚ ਗਏ ਹਨ ਤੇ ਥਾਣਾ ਜੀਆਰਪੀ ਦੀ ਪੁਲਿਸ ਵੀ ਆਪਦੀ ਬਣਦੀ ਕਾਰਵਾਈ ਕਰ ਰਹੀ ਹੈ ਤੇ ਇਸ ਦੀ ਡੈੱਡ ਬੋਡੀ ਨੂੰ ਚੱਕ ਕੇ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਪੋਸਟਮਾਰਟਮ ਲਈ ਪਹੁੰਚਾਇਆ ਜਾਊਗਾ।